ਤੇ ਆ ਜਿਹੜਾ ਹੁਣ ਖੜਾ ਹੈ, ਇਹ ਨਾ ਸੋਚੋ ਕਿ ਜਿਹੜੇ ਮੁੱਖ ਮੰਤਰੀ ਬੇਮੁਖ ਹੋਏ ਉਹ ਰਹਿਣਗੇ। ਗੁਰੂ ਨੇ ਬਖਸ਼ਿਆ ਨਹੀਂ ਕਿਸੇ ਨੂੰ। ਇਹੀ ਸਰਦਾਰ Badal ਨੂੰ ਕਿਹਾ, ਅੱਜ ਰਿਹਾ ਨਹੀਂ। ਉਹਦੇ ਪੁੱਤਰ ਨੇ ਮਾਫੀ ਮੰਗੀ ਹੈ, ਚੰਗੀ ਗੱਲ ਹੈ, ਲੇਕਿਨ ਕੀ ਬਣਾ, ਮਾਫੀਆਂ ਨਹੀਂ ਬਖਸ਼ਿਆ ਨੇ। ਫਿਰ ਆਹ ਸਭ ਤੋਂ ਵੱਡਾ ਤੁਹਾਡਾ ਤੁਹਾਨੂੰ ਦੋ ਸੀਟਾਂ ਤੇ ਲਿਆ ਕੇ ਖੜਾ ਕਰਦਾ। ਫੈਸਲਾ ਕਰਨ ਵਾਲੀ ਇਹ ਅਦਾਲਤ ਹੈ, ਇਹ ਸਾਹਮਣੇ ਆਹ ਅਦਾਲਤ। ਤੁਸੀਂ ਲੋਕਾਂ ਦੇ ਹੋਏ ਨਹੀਂ, ਲੋਕਾਂ ਨੇ ਬੀਜਦਾ। ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ, ਇੱਕ ਢੋਕਾਂ ਦਾ, ਤੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਜੋਕਾਂ ਦਾ ਤੇ ਇੱਕ ਲੋਕਾਂ ਦਾ। ਸਿੱਧੂ ਜੋਕਾਂ ਨਾਲ ਨਹੀਂ ਖੜਦਾ, ਸਿੱਧੂ ਲੋਕਾਂ ਨਾਲ ਖੜਦਾ, ਲੋਕਾਂ ਨਾਲ। ਤੇ ਲੋਕਾਂ ਨੇ ਉਹਨੂੰ ਇਹੀ ਬਾਦਲ ਨੂੰ ਕਿਹਾ, ਸਰਦਾਰ ਨੂੰ ਚਲਿਆ ਗਿਆ, ਕੋਈ ਦੁਸ਼ਮਣੀ ਨਹੀਂ। ਇਹੀ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ, ਮੈਂ ਕਿਹਾ ਤੂੰ ਨਾਂ ਲਿਖ ਲੈ ਇਤਿਹਾਸ 'ਚ, ਤੇਰਾ ਐਡਾ ਜ਼ਬਰਦਸਤ ਪਿਛੋਕੜ ਹੈ, ਲਿਖ ਨਾਂ ਸਭ ਇਤਿਹਾਸ ਦੇ ਵਿੱਚ। ਉਹ ਲੁੱਟਣ ਡਹਿ ਪਿਆ, ਉਹ ਰੇਤਾ ਵੇਚਣ ਲੱਗ ਗਿਆ, ਉਹ ਟਕਾ ਕੇ ਕੇਬਲ ਤੋਂ ਪੈਸੇ ਲੈਂਦਾ ਸੀ, ਉਹ ਟਕਾ ਕੇ 50,000 ਕਰੋੜ ਰੁਪਈਆ ਪੰਜਾਬ ਦਾ ਲੁੱਟਦਾ ਸੀ। ਤੇ ਕਿੱਥੇ ਆ ਅੱਜ? ਕਿੱਥੇ ਹੈ ਦੱਸੋ? ਲਾਹਨਤਾਂ ਪਈਆਂ, ਪਾਰਟੀ ਨੇ ਕਰਤਾ। ਤੇ ਮੈਨੂੰ ਉਦੋਂ ਕਹਿੰਦੇ ਹਾਈ ਕਮਾਂਡ ਵਾਲੇ ਵੀ ਇਹਦੇ ਨਾਲ ਕਿੰਨੇ ਬੰਦੇ ਜਾਣਗੇ? ਮੈਂ ਕਿਹਾ ਜਾਓ ਜੀ, ਘਰ ਨਹੀਂ ਜਾਂਦੇ। ਹੱਸ ਲਓ, ਹੱਸ ਲਓ, ਪਟਕਾ ਕੇ ਤਾੜੀ ਮਾਰੋ, ਗੱਲ ਸੱਚੀ ਸੀ। ਨਹੀਂ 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 ਨਹੀਂ, ਐਂਡ ਤੱਕ ਜਿਵੇਂ ਮੱਛੀ ਤਲ ਲਓ, ਮੱਛੀ ਤਲ ਲਓ, ਮੱਛੀ ਹੁੰਦੀ ਸੀ ਐਂਡ ਤੱਕ ਕਹੀ ਕਿ ਹੁਣ ਵੇਖਦੇ ਆ ਕਾਂਗਰਸ ਵਾਲਾ। ਹੁਣ ਤੇ ਖੇਤੀ ਸੁੱਕ ਗਈ, ਹੁਣ ਮੀਂਹ ਨਹੀਂ ਪੈਂਦਾ, ਚਿਰਾਗ ਬੁਝ ਗਿਆ ਮਿੱਤਰਾ, ਹੁਣ ਨਹੀਂ ਤੇਲ ਪੈਂਦਾ। ਠੋਕੋ ਹੈਂ। ਉਦੋਂ ਬਾਅਦ ਚੰਨੀ ਨੂੰ ਕਿਹਾ, ਮੇਰੀ ਉਹਨਾਂ ਨਾਲ ਕੋਈ ਲੜਾਈ ਨਹੀਂ, ਅੱਜ ਵੀ ਕਾਂਗਰਸੀ ਹੋਣ ਦੇ ਨਾਤੇ ਕੋਈ ਲੜਾਈ ਨਹੀਂ। ਮੈਂ ਉਹਨੂੰ ਕਹਿੰਦਾ ਸੀ, ਮਿੱਤਰਾ ਚਾਦਰਾਂ ਨਾ ਵਿਛਾਓ, ਮਿੱਤਰਾ ਆਹ 4 ਮਹੀਨੇ ਚੱਜ ਦੇ ਲਾ ਲਿਓ ਤੇ ਆਪਾਂ ਜਿੱਤ ਜਾਵਾਂਗੇ, ਦੁਬਾਰੇ ਆ ਜਾਵਾਂਗੇ। ਕੀ ਹੋਇਆ? ਕੀ ਹੋਇਆ? ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ? ਹੱਸ ਲਓ, ਹੱਸ ਲਓ, ਪਰ ਤਾੜੀ ਠੋਕਿਆ ਕਰੋ ਠੋਕ ਕੇ। ਕਿੱਥੇ ਹੈ ਮਿੱਤਰ ਪਿਆਰਾ? ਮੈਂ ਉਹਨੂੰ ਕੁਛ ਨਹੀਂ ਕਹਿੰਦਾ, ਪੰਜਾਬ ਦੇ ਲੋਕ Navjot Singh Sidhu ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੂੰ ਅੱਜ ਤੱਕ, ਵਿਰੋਧੀ ਵੀ ਹੋਵੇ, ਕਦੇ ਜ਼ਿੰਦਗੀ ਦੇ ਵਿੱਚ ਜਿਹੜੀ ਪਾਰਟੀ ਖੜਾ ਹੋਇਆ, ਕਦੇ ਜ਼ਿੰਦਗੀ ਦੇ ਵਿੱਚ ਨਕਾਰਾਤਮਕ ਸੋਚ ਨਹੀਂ ਕੀਤੀ, ਕਿਸੇ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਆਪਣੇ ਹੀ ਠੋਕਣ ਲੱਗ ਜਾਣ, ਆਪਣੇ ਹੀ ਇੱਕ ਦੂਜੇ ਨੂੰ ਮਾਰਨ ਲੱਗ ਜਾਣ, ਤੇ ਜਿਹੜਾ ਆਉਂਦਾ ਮੁੱਖ ਮੰਤਰੀ ਬਣਨ ਨੂੰ ਤੁਰ ਪੈਂਦਾ। ਐ ਜਿਹੜੇ ਮੁੱਖ ਮੰਤਰੀ ਬਣੇ, ਮਾਨ ਔਰ ਸਨਮਾਨ ਚਾਹ ਕੇ ਨਹੀਂ ਮਿਲਦਾ, ਇਹ ਉਹਨੂੰ ਮਿਲਦਾ ਹੈ, ਜਿਹੜਾ ਉਹਦੀ ਇੱਛਾ ਦੇ ਬਗੈਰ ਆਪਣੇ ਕਰਤੱਵ ਪਥ ਦੇ ਉੱਤੇ, ਆਪਣੇ ਫਰਜ਼ ਤੇ ਡਟਿਆ ਰਹੇ।